ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਨਿਸ਼ਾਨ ਸਿੰਘ ਦੇ ਘਰੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਅੱਜ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਮੱਝ, ਇੱਕ ਨੀਲੀ ਰਾਵੀ ਦਾ ਜਿਹੜਾ ਦੋਸਤੋ ਕੱਟਾ ਬੁੱਲ ਹੈਗਾ, ਇਹ ਦਿਖਾ ਦਾਂਗੇ। ਠੀਕ ਹੈ ਜੀ, ਤੇ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਗੁਰਨਿਸ਼ਾਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹਰ ਵਾਰ ਦੀ ਤਰ੍ਹਾਂ ਜੋ ਦੋਸਤੋ ਅੱਜ ਵੀ ਜਿਹੜੇ ਪਸ਼ੂ ਨੇ ਜ਼ਿਆਦਾ ਜਿਹੜਾ ਦੋਸਤੋ ਸੂਏ ਸਵਾਏ ਨੇ, ਠੀਕ ਆ। ਤੇ ਇੱਕ ਕੱਟਾ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਜਿਹੜਾ ਮਾਲੀ ਇਹ ਵੀ ਦਿਖਾ ਦਾਂਗੇ। ਜਿਸ ਵੀਰ ਨੂੰ ਪਸੰਦ ਆਊਗਾ, ਭਾਅ ਪੜਤਾ ਜਾਇਜ਼ ਲੱਗੂਗਾ, ਤੁਸੀਂ ਵੀਰ ਨਿਸ਼ਾਨ ਦੇ ਨਾਲ ਸੌਦਾ ਕਰ ਸਕਦੇ ਹੋ। ਅੱਜ 17 ਅਪ੍ਰੈਲ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, 12:30 ਵਜੇ ਦਾ ਜਿਹੜਾ ਸਮਾਂ ਹੈਗਾ ਜੀ, ਠੀਕ ਹੈ। 12:30 ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ। ਗੱਲਬਾਤ ਆਪਾਂ ਬਾਈ ਨਿਸ਼ਾਨ ਦੇ ਨਾਲ ਕਰਦੇ ਹਾਂ। ਆਓ ਪੁੱਛਦੇ ਹਾਂ ਅੱਜ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹਾਂ, ਠੀਕ ਠਾਕ ਭਰਾ, ਬਹੁਤ ਵਧੀਆ ਜੀ।
ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਜੀ।
ਹਾਂਜੀ।
ਤੇ ਨਿਸ਼ਾਨ ਭਾਈ, ਅੱਜ ਪਸ਼ੂ ਕਿੰਨੇ ਵਿਕਾਊ ਆ?
ਤਿੰਨ ਵਹਿੜਾਂ ਵਾ, ਇੱਕ ਮੱਝ ਆ ਤੇ ਇੱਕ ਕੱਟਾ ਨੀਲੀ ਰਾਵੀ ਦਾ।
ਕੱਟਾ ਨੀਲੀ ਰਾਵੀ ਦਾ।
ਹਾਂਜੀ।
ਇਹ ਕਿੱਥੋਂ ਲੈ ਆਂਦਾ ਵੀਰ? ਬੜਾ ਸੋਹਣਾ।
ਏਦਾਂ ਹੀ ਮਿਲ ਗਿਆ ਲੈਣ ਦਾ ਵੀਰ ਜੀ।
ਅੱਛਾ ਜੀ।
ਹਾਂਜੀ।
ਲਓ ਵੀ ਦੋਸਤੋ, ਨੀਲੀ ਰਾਵੀ ਦਾ ਕੱਟਾ ਭਰਾਵੋ, ਠੀਕ ਆ। ਭੋਡਾ ਹੈ ਨਾ, ਸਿੰਗਾ ਸੁੰਗਾ?
ਹਾਂਜੀ, ਭੋਡਾ ਭੋਡਾ।
ਠੀਕ ਹੈ।
ਮੂੰਹੋਂ ਦੋ ਦੰਦ ਅਜੇ ਪੁੱਟਣ ਨਹੀਂ ਦਿਆ ਜੀ ਵੀਰ ਜੀ।
ਤੇ ਮੂੰਹੋਂ?
ਹਾਂਜੀ, ਦੋ ਦੰਦ ਆ।
ਦੋ ਦੰਦ ਦੇ ਮੂੰਹੋਂ।
ਹਾਂਜੀ।
ਠੀਕ ਆ, ਟੇਢਾ ਕੱਟ ਆ ਵੇਖੋ।
ਹਾਂਜੀ।
ਠੀਕ ਆ, ਟੇਢਾ ਚੀਰ ਆਉਂਦਾ ਦੋਸਤੋ। ਤੇ ਆਹ ਬੋਡੀ ਬਣਤਰ ਜੇ, ਆਹ ਸਰੀਰਕ ਢਾਂਚਾ ਜਿਹੜਾ ਮਾਲੀ ਦਾ ਤੁਸੀਂ ਵੇਖ ਸਕਦੇ ਹੋ। ਚਾਰੇ ਪੈਰ ਧੋਤੇ ਆ ਤੇ ਪੂਛ ਉੱਪਰ ਤੱਕ ਵਾਈਟ ਆ ਵੇਖੋ, ਹਾਫ ਹਾਫ ਵਾਈਟ ਕਹਿ ਲਓ। ਤੇ ਟੈਸਟੀਕਲ ਬਹੁਤ ਸਾਫ਼ ਨੇ ਵੇਖੋ ਜੀ, ਟੈਸਟੀਕਲ ਤਾਂ ਬਹੁਤ ਸਫਾਈ ਦੇ ਵਿੱਚ ਆ। ਤੇ ਆਹ ਵੇਖੋ ਅੱਖ ਉੱਖ ਬਿਲਕੁਲ ਬਿੱਲੀ ਮਣਕੀ ਅੱਖ ਆ। ਕੋਈ ਨਹੀਂ, ਕਰ ਲਓ ਸੈੱਟ। ਠੀਕ ਹੈ ਜੀ। ਤੇ ਆਹ ਵੇਖੋ ਜੀ, ਬਿਲਕੁਲ ਮਨਕਣੀ ਅੱਖ ਆ ਦੋਸਤੋ, ਠੀਕ ਆ। ਤੇ ਟੇਢਾ ਕੱਟ ਆ ਤੇ ਬਿਲਕੁਲ ਮਾਲੀ ਤੁਸੀਂ ਵੇਖੋਗੇ ਪਤਲੀ ਚਮੜੀ ਦਾ। ਨਿਸ਼ਾਨ ਭਾਈ, ਅੱਗੇ ਨੱਥ ਨੂੰ ਵੱਜੀ ਆ, ਰੇੜੀ ਰੂੜੀ ਤੇ ਲੱਗਾ?
ਹਾਂਜੀ ਵੀਰ ਜੀ, ਰੇੜੀ ਤੇ ਲੱਗਾ।
ਜੁੱਪਦਾ ਵਧੀਆ ਹੈ ਨਾ?
ਹਾਂਜੀ, ਹਾਂ, ਵਧੀਆ ਜੁੱਪਦਾ ਵੀਰ ਜੀ।
ਠੀਕ ਆ। ਤੇ ਅੱਗੇ ਕ੍ਰੋਸ ਕਰੂਸ ਨਹੀਂ ਕਰਦਾ ਹੁਣ, ਹਨਾ?
ਨਹੀਂ ਨਹੀਂ ਵੀਰ ਜੀ, ਅਜੇ ਨਹੀਂ।
ਹਜੇ ਦੋਂਦਾ ਹੈ ਮਾਲੀ ਵੀ 2.5 ਸਾਲ ਦੀ ਉਮਰ ਹੈ ਜੀ ਸਾਰੀ।
ਹਾਂਜੀ, ਦੋਂਦਾ। ਹਾਂਜੀ।
ਠੀਕ ਆ, ਦਿਖਾਈਏ ਵੀਰ, ਤੋਰੋ ਉਹਨੂੰ।
ਚਲੋ।
ਲਓ ਵੀ ਭਰਾਵੋ, ਇਹ ਕੱਟਾ ਵੀਰ ਨਿਸ਼ਾਨ ਦੇ ਕੋਲ ਨੀਲੀ ਰਾਵੀ ਦੇ ਵਿੱਚ, ਨਸਲ ਦੇ ਵਿੱਚ, ਤੇ ਟੇਢਾ ਕੱਟ ਮਾਲੀ ਦਾ। ਠੀਕ ਹੈ, ਟੈਸਟੀਕਲ ਜਿਹੜੇ ਦੋਸਤੋ ਬਿਲਕੁਲ ਸਟ੍ਰੇਟ ਟੈਸਟੀਕਲ ਨੇ, ਠੀਕ ਹੈ ਜੀ। ਤੇ ਸਫਾਈ ਵੇਖੋ ਤੁਸੀਂ ਕੱਟੇ ਦੀ, ਆਹ ਵੇਖੋ ਜੀ ਕੱਟ ਕੁੱਟ, ਠੀਕ ਆ। ਚੀਰ ਚੂਰ ਟੇਢਾ ਆਉਂਦਾ ਤੇ ਚਾਰੇ ਪੈਰ ਧੋਤੇ ਆ। ਉਮਰ ਸਾਰੀ 2.5 ਸਾਲ ਆ, ਰੇੜੀ ਲੱਗਾ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਓਕੇ ਵੀਰੇ ਨਿਸ਼ਾਨ, ਲੈ ਚੱਲੀਏ ਜੀ। ਲਓ ਵੀ ਦੋਸਤੋ, ਇਹ ਜਿਹੜੇ ਵੀਰ ਨੇ ਖਾਸ ਤੌਰ ਤੇ ਘਰੇ ਮਾਲੀ ਰੱਖਣਾ, ਠੀਕ ਹੈ ਜੀ, ਪਸ਼ੂਆਂ ਦੇ ਵਿੱਚ, ਮੱਝਾਂ ਦੇ ਵਿੱਚ, ਤਾਂ ਤੁਸੀਂ ਜਿਹੜਾ ਇਹ ਮਾਲੀ ਕੱਟਾ ਲੈ ਕੇ ਜਾ ਸਕਦੇ ਹੋ। ਬਿਲਕੁਲ ਦੋ ਦੰਦ ਹੈਗਾ ਮੂੰਹੋਂ। ਜੇਕਰ ਦੋਸਤੋ ਤੁਸੀਂ ਵੇਖਣਾ ਤਸੱਲੀ ਨਾਲ ਘਰ ਵਿਜ਼ਿਟ ਕਰਕੇ ਵੇਖ ਸਕਦੇ ਹੋ, ਦੰਦੋਂ ਜਿਹੜਾ ਦੋਸਤੋ ਦੋ ਦੰਦ ਆ, ਠੀਕ ਆ। ਰੇਟ ਭਾਅ ਪੜਤਾ ਵੀਰ ਤੋਂ ਪੁੱਛ ਲੈਂਦੇ ਆਪਾਂ। ਨਿਸ਼ਾਨ ਭਾਈ, ਕੀ ਡਿਮਾਂਡ ਫਿਰ ਇਸ ਕੱਟੇ ਦੀ?
ਵੀਰ ਜੀ 42,000।
42 ਹੈ।
ਹਾਂਜੀ।
ਕੋਈ ਲੈਣ ਦੇਣ ਵਾਲਾ ਕੋਈ ਹੋ ਜੂ ਮਾਣ ਤਾਣ?
ਥੋੜਾ ਬੜਾ ਹੋਊ ਮੌਕੇ ਤੇ ਮਾਣ ਤਾਣ ਭਾਜੀ।
ਠੀਕ ਹੈ ਜੀ।
ਹਾਂਜੀ, ਜ਼ਿਆਦਾ ਨਹੀਂ ਹੋਊਗਾ ਵੀਰ ਜੀ।
ਠੀਕ ਹੈ ਭਰਾ।
ਹਾਂਜੀ।
42,000 ਜਿਹੜਾ ਦੋਸਤੋ ਮੁੱਲ ਆ, ਡਿਮਾਂਡ, ਠੀਕ ਹੈ।
ਬਾਕੀ ਰੇੜੇ ਵੀ ਲੱਗਾ ਜਾਂ ਵਧੀਆ ਰੇੜੀ ਚੁੱਕਦਾ ਜੀ।
ਤੇ ਰੇੜੀ ਚੁੱਪਦਾ, ਰੇੜੀ ਲੱਗਾ ਵੀਰ, ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਸੋ ਬਾਕੀ ਤੁਸੀਂ ਘਰ ਵਿਜ਼ਿਟ ਕਰਕੇ ਕੋਈ ਮਾਲੀ ਵੇਖੋਗੇ ਤੇ ਪਸੰਦ ਆਊਗਾ, ਠੀਕ ਹੈ ਜੀ। ਕਰੈਕਟਰ ਮਾਰਕਿੰਗ ਜਿਹੜੀ ਵੀ ਆ, ਆਹ ਵੇਖੋ ਤੁਸੀਂ, ਬਿਲਕੁਲ ਕੋਈ ਜ਼ਿਆਦਾ ਲਿਮਟਿਡ ਜੀ ਬਿਲਕੁਲ ਸਫੇਦੀ ਹੋਊਗੀ, ਵਾਧ ਘੱਟ ਕੋਈ ਕਿਸ ਤਰ੍ਹਾਂ ਕੋਈ ਨਿਸ਼ਾਨ ਐਵੇਂ ਦੇ ਫਾਲਤੂ ਨਹੀਂ ਲੱਗਾਗਾ। ਪੂਰੇ ਜਿਹੜੇ ਦੋਸਤੋ ਜਾਇਜ਼ ਜੈਨੂਅਨ ਮਾਰਕਿੰਗ ਆ। ਇਸ ਤੋਂ ਬਾਅਦ ਬਈ ਨਿਸ਼ਾਨ ਅਗਲੀ ਆਪਣੇ ਕੋਲ ਇਹ ਮੱਝ ਆ।
ਹਾਂਜੀ, ਮੱਝ ਆ ਭਾਜੀ, ਇਹਦੇ ਮਗਰ ਕੱਟਾ ਜੋ ਤੇ 7 ਕਿਲੋ ਦੁੱਧ ਰੈਡੀ ਜੋ।
ਹੂੰ ਹੂੰ ਹੁਣ?
ਹਾਂਜੀ, ਤੇ ਨਵੇਂ ਦੁੱਧ ਹੋ ਗਈ ਮੱਝ, 10 ਤਰੀਕ ਦੀ ਹੋਈ ਨਵੇਂ ਦੁੱਧ। ਹਾਂਜੀ।
ਅੱਛਾ, 10 ਅਪ੍ਰੈਲ ਨੂੰ ਬਣੀ ਹੈ ਜੀ।
ਹਾਂਜੀ।
ਠੀਕ ਆ, ਤੇ ਮਗਰ ਕੱਟਾ ਹੈ ਨਾ?
ਹਾਂਜੀ, ਮਗਰ ਕੱਟਾ, 7 ਕਿਲੋ ਦੁੱਧ ਇਸ ਟਾਈਮ ਹੈਗਾ ਇਹਦੇ ਥੱਲੇ।
ਹੂੰ ਮਿਲਦੀ ਬੱਚੇ ਤੇ ਨਾ ਜੀ?
ਹਾਂਜੀ, ਮਿਲਦੀ ਦੋਨੋਂ ਟਾਈਮ ਬੱਚੇ ਦੇ।
ਠੀਕ ਆ, ਆ ਵੇਖੋ ਜੀ, ਠੀਕ ਆ, ਮਿਲਦੀ ਦੋਨੋਂ ਟਾਈਮ ਬੱਚੇ ਤੇ ਆ। ਤੇ 7 ਕਿਲੋ ਜਿਹੜਾ ਦੁੱਧ ਹੁਣ ਹੈਗਾ ਮੌਜੂਦਾ ਦੇ ਥੱਲੇ, ਠੀਕ ਹੈ ਜੀ। ਆਹ ਥਣ ਦੇ ਵਾ, ਠੀਕ ਹੈ। ਤੇ ਬੱਚਾ ਸਾਹਮਣੇ ਮਗਰ ਪਿੱਛੇ ਖੜਾ ਜੀ ਨਾ?
ਉਹ ਕੱਟਾ, ਹਾਂਜੀ।
ਠੀਕ ਹੈ, ਆਹ ਕੱਟਾ ਵੇਖ ਲਓ, ਇਹ ਕੱਟਾ ਵੇਖ ਲਓ ਜੀ, ਠੀਕ ਆ। ਇਹ ਇਸ ਮੱਝ ਦੇ ਥੱਲੇ ਆ। ਤੇ ਸਮਾਂ ਕੋਈ 2 ਕੁ ਮਹੀਨੇ, ਡੇਢ ਕੁ ਦਾ ਜੀ?
ਹਾਂਜੀ, 2 ਕੁ ਮਹੀਨੇ ਹੋ ਗਏ।
2 ਕੁ ਮਹੀਨੇ ਦਾ ਸਮਾਂ, ਠੀਕ ਹੈ। 7 ਕੁ ਦਿਨ ਹੋ ਗਏ ਆ, ਮਤਲਬ ਕਿ 10 ਅਪ੍ਰੈਲ ਦੀ ਬਣੀ ਆ।
ਹਾਂਜੀ। ਹਾਂਜੀ।
ਟੀਕਾ ਰਖਾਇਆ ਜੀ?
ਨਹੀਂ ਨਹੀਂ, ਆਪਣੇ ਮਾਲੀ ਤੋਂ ਬਣੀ ਕਰ।
ਮਾਲੀ ਤੋਂ ਹੀ।
ਹਾਂਜੀ।
ਠੀਕ ਹੈ, ਮਾਲੀ ਤੋਂ ਬਣੀ ਹੈ ਭਰਾਵੋ, ਠੀਕ ਹੈ। ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾ ਦਿੰਦਾ। ਤੇ ਬਾਕੀ 7 ਕਿਲੋ ਜਿਹੜਾ ਦੁੱਧ ਆ, ਜਿਹੜੀ ਕਿਸੇ ਵੀਰ ਨੇ ਆਣ ਕੇ ਚਵਾਈ ਕਰਨੀ ਆ, 7 ਕਿਲੋ ਤੁਸੀਂ ਇਹਦੇ ਥੱਲੇ ਦੁੱਧ ਜਿਹੜਾ ਚੋ ਸਕਦੇ ਜੀ।
ਮੈਂ ਨਹੀਂ ਫੋਟੋ ਆਦੀ ਕੋਈ।
ਆਹ ਦੇਖੋ ਜੀ, ਖਿਲਾਰ ਲਿਓ ਜੀ, ਘੁਮਾ ਲਓ ਵੀਰ।
ਚਵਾਈ ਚੁਈ ਨਿਸ਼ਾਨ ਵਧੀਆ ਲੱਗੀ ਆ?
ਹਾਂਜੀ, ਵਧੀਆ ਲੱਗੀ ਵੀਰ ਜੀ।
ਠੀਕ ਹੈ ਜੀ।
ਉਦਾਂ ਆਪਾਂ ਡੰਗਰ ਚੋਂਦੇ 5:30 ਤੋਂ 6 ਦੇ ਵਿੱਚ ਵਿੱਚ, ਅੱਜ ਆਪਾਂ ਲੇਟ ਚੋਏ ਆ।
ਹੂੰ।
ਅੱਜ ਆਪਾਂ ਨੂੰ 7 ਹੀ ਵੱਜ ਗਏ ਵੀਰ ਜੀ ਚੋਂਦਿਆਂ।
ਠੀਕ ਆ।
ਹਾਂਜੀ। ਆ ਕੰਮ ਜਿਹਾ ਪੈ।
ਤੇ ਇਹਦਾ ਮੁੱਲ ਕਿੰਨਾ ਜੀ?
ਇਹਦਾ ਮੁੱਲ ਹੈਗਾ ਵੀਰ ਜੀ 52,000।
52।
ਹਾਂਜੀ।
ਠੀਕ ਹੈ ਭਰਾ, 52,000 ਜਿਹੜਾ ਦੋਸਤੋ ਇਹਦਾ ਮੁੱਲ ਆ, ਠੀਕ ਆ। 52,000 ਦੇ ਵਿੱਚੋਂ ਮਾਣ ਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ 52,000, ਠੀਕ ਆ। ਬਾਕੀ ਆਹ ਥਣਾ ਥੁਣਾ ਦੇ ਇੱਕ ਵਾਰੀ ਫਿਰ ਤੁਸੀਂ ਦੇਖ ਲਓ, ਠੀਕ ਆ। ਇਸ ਤੋਂ ਬਾਅਦ ਬਾਈ ਨਿਸ਼ਾਨ ਅੱਗੇ ਵਹਿੜਾਂ ਆ ਗਈਆਂ ਆਪਣੇ ਕੋਲ, ਹਨਾ?
ਹਾਂਜੀ, ਵੈੜ ਇਹਦੇ ਮਗਰ ਵੀਰ ਜੀ ਵੱਛੀ ਜੇ, ਕੱਲ ਸੂਈ ਆ।
ਇਹ ਕੱਲ੍ਹ ਦੀ ਸੂਈ?
ਹਾਂਜੀ।
ਸੂਆ?
ਸੂਆ ਇਹ ਵੀਰ ਜੀ ਤੀਜਾ ਸੂਈ ਜੋ।
ਤੀਜਾ ਸੂਆ।
ਹਾਂਜੀ।
ਸੂਈ ਕੱਲ੍ਹ ਹੀ ਆ।
ਹਾਂਜੀ, ਮਗਰ ਵੱਛੀ ਆ।
ਮਗਰ ਸ਼ਾਹੀਵਾਲ ਰੰਗ 'ਚ ਵੱਛੀ ਆ।
ਹਾਂਜੀ।
ਵੱਛੀ ਪੂਰੀ ਵਧੀਆ ਜੀ ਮਗਰ। ਆਹ ਦੇਖੋ ਜੀ, ਠੀਕ ਆ। ਇਹ ਮਗਰ ਜਿਹੜਾ ਦੋਸਤੋ ਫੀਮੇਲ ਕਾਫ ਆ ਤੇ ਕੱਲ੍ਹ ਸੂਈ, ਜੇਰ ਪ੍ਰੋਪਰ ਪੈ ਗਈ ਵਧੀਆ ਜੀ।
ਹਾਂਜੀ, ਪ੍ਰੋਪਰ ਪੈ ਗਈ ਭਾਈ, ਵੀਡੀਓ ਵੀ ਆਪਣੇ ਤੋਂ ਬਣੀ ਜੋ।
ਠੀਕ ਆ ਜੀ। ਆਹ ਦੇਖੋ ਜੀ।
ਡਰਦੀ ਆ ਤੁਹਾਡੇ ਤੋਂ ਤਾਂ ਮੈਂ ਬਹਿ ਕੇ ਵਿਖਾ ਦੇਣਾ ਤੁਹਾਨੂੰ, ਲੱਤ ਲੁੱਤ ਨਹੀਂ ਮਾਰਦੀ। 11 12 ਕਿਲੋ ਬੋਲਾ ਆਇਓ।
ਠੀਕ ਆ ਜੀ।
ਬਹਿ ਲੈਂਦੀ ਵਧੀਆ ਜੀ। ਚੱਲ ਪਰਾਂ ਨੂੰ। ਉਹ ਜਿੱਦਾਂ ਬਿਨਾਂ ਝੂਠ ਤੋਂ ਹੀ ਆਪਾਂ ਚੋਂਦੇ ਵੀਰ ਜੀ।
ਆਹ ਦੇਖੋ ਜੀ।
ਹਾਂਜੀ। ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਆ।
ਆਹ ਦੇਖੋ। ਆਹ ਦੇਖੋ ਜੀ ਵੀ ਠੰਡੀ ਧੀਰੀ ਵੈੜ ਆ।
ਹਾਂਜੀ।
ਆਹ ਕਰੋ ਚੈੱਕ। ਤੇ 12 ਕਿਲੋ ਹੁਣ ਬੌਲੇ ਦੇ ਵਿੱਚ ਹੈ ਜੀ।
ਹਾਂਜੀ, 12 ਕਿਲੋ ਬੋਲੇ ਦੇ ਵਿੱਚ ਹੈ ਭਾਜੀ।
ਦੋ ਕੁ ਡੰਗ ਚੋ ਲਈ ਆ।
ਹਾਂਜੀ, ਦੋ ਡੰਗ ਚੋਈ ਆ।
ਵਧੀਆ ਨਿਕਲੀ ਚਵਾਈ?
ਹਾਂਜੀ, ਵਧੀਆ ਇੱਕ ਨੰਬਰ ਨਿਕਲੀ ਭਾਜੀ, ਕਿਸੇ ਥਣ ਚ ਪੂਛ ਛੱਟਾ ਨਹੀਂ, ਕੋਈ ਕੁਛ ਨਹੀਂ, ਪੋਲੀ ਐ ਰੂੰ ਵਰਗੀ ਆ।
ਤੇ ਮੁੱਲ ਨਿਸ਼ਾਨ ਵੀਰੇ?
ਮੁੱਲ ਵੀਰ ਜੀ ਦਾ 38,000।
38 ਆ।
ਹਾਂਜੀ।
ਖੁੱਲ ਗਿਆ ਜੀ। ਠੀਕ ਆ, 38,000 ਆ ਦੋਸਤੋ ਮੁੱਲ ਤੇ ਸੂਈ ਸਵਾਈ ਵੈੜ ਆ। ਤਸੱਲੀ ਜਿਹੜੀ ਆ ਤੁਸੀਂ ਦੋ ਟਾਈਮ ਦੀ ਕਰ ਲਓ ਬੇਸ਼ੱਕ, ਹੁਣ ਬੌਲੇ ਤੇ ਆ, ਠੀਕ ਆ। ਆਹ ਦੇਖੋ, ਠੀਕ ਆ। ਥਣ ਲੇਵਾ ਜਿਹੜਾ ਦੋਸਤੋ ਸੋਹਣਾ ਵਿਖਾਉਂਦੀ ਆ ਤੇ ਪੱਧਰ ਆ ਬਿਲਕੁਲ। ਥਣ ਥੁਣ ਸਾਇਜ਼ ਚੰਗਾ, ਬਿਲਕੁਲ ਮੁੱਠੀ ਵਾਲਾ, ਠੀਕ ਆ। ਆਹ ਦੇਖੋ ਜੀ। ਠੀਕ ਹੈ ਨਿਸ਼ਾਨ ਬਾਈ। ਠੀਕ ਆ ਦੋਸਤੋ, ਬਾਕੀ ਵੈੜ ਓਵਰਆਲ ਤੁਸੀਂ ਦੇਖ ਲਈ ਆ। ਥਣ ਲੇਵੇ ਦੀ ਸਫਾਈ ਪੂਰੀ ਆ। ਥਣ ਥੁਣ ਚੰਗਾ ਲੱਗਾ, ਮੁੱਠੀ ਵਾਲਾ ਬਿਲਕੁਲ ਥਣ ਲੱਗਾ ਹੈਗਾ ਵੈੜ ਦੇ, ਠੀਕ ਆ। ਆਹ ਕਰੋ ਚੈੱਕ ਜੀ।
ਬਿਨਾਂ ਝੂਠ ਤੋਂ ਵੀਰ ਜੀ ਇਹ ਤਿੰਨੇ ਵੈੜਾਂ ਚੋਈ ਦੀਆਂ ਆਪਾਂ।
ਅੱਛਾ ਜੀ।
ਹਾਂਜੀ।
ਲਓ ਵੀ ਭਰਾਵੋ, ਕਰੋ ਚੈੱਕ। ਆਹ ਥਣ ਜੇ ਤੇ ਬਿਲਕੁਲ ਐਨ ਮੁੱਠੀ ਦਾ ਥਣ।
ਠੀਕ ਆ ਨਿਸ਼ਾਨ ਵੀਰੇ, ਕੀ ਡਿਮਾਂਡ ਸੀ ਦੱਸੀ ਦੀ?
38,000 ਭਾਜੀ।
38,000।
ਹਾਂਜੀ।
ਵਿੱਚੋਂ ਮਾਣ ਤਾਨ ਹੈਗਾ ਨਾ?
ਹਾਂਜੀ, ਕਰ ਦਾਂਗੇ ਮਾਣ ਤਾਨ।
ਚਲੋ ਭਰਾ।
ਹਾਂਜੀ।
ਤੇ ਅਗਲੀ ਵਾਰ ਆ ਗਈ ਆਪਣੇ ਕੋਲ ਨਾ
ਇਹ ਵੀ ਰਾਤ ਦੀ ਸੂਈ ਆ ਭਾਜੀ। ਇਹਦੇ ਥੱਲੇ ਵੀ 11 12 ਕਿਲੋ ਖੁੱਲਾ ਬੋਲਾ ਜੋ ਤੇ ਮਗਰ ਇਹਦੇ ਵੱਛਾ ਜੋ।
ਇਹ। ਹਾਂਜੀ, ਇਹਦੇ ਮਗਰ ਵੱਛਾ ਆ ਗਿਆ।
ਹਾਂਜੀ।
ਫੁੱਲ ਵੱਡੀ ਹਾਈਟ ਆ ਨਾ ਜੀ, ਕੱਦ ਕਾਠ ਪੂਰਾ ਉੱਚਾ।
ਹਾਂਜੀ।
ਠੀਕ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਕੱਲ ਰਾਤੀ ਸੂਈ ਆ ਦੋਸਤੋ, ਨਾੜੂ ਬੱਚੇ ਦੇ ਨਾਲ ਵੇਖ ਸਕਦੇ ਹੋ। ਵੱਛਾ ਨੇਲ ਕਾਫ ਆ, ਆਹ ਦੇਖੋ ਜੀ। ਠੀਕ ਹੈ ਜੀ, ਨੇਲ ਕਾਫ ਆ ਇਸ ਵੈੜ ਦੇ ਥੱਲੇ ਤੇ ਫੇਸ ਕੁਆਲਿਟੀ ਤੁਸੀਂ ਵੇਖ ਲਓ ਜੀ। ਸੂਆ ਦੂਜਾ ਪਹਿਲਾਂ ਨਹੀਂ ਸੂਈ ਆ।
ਹਾਂ, ਨਹੀਂ, ਪਹਿਲਾਂ ਨਹੀਂ ਸੂਈ ਭਾਜੀ। ਹਾਂਜੀ।
ਆਹ ਦੇਖੋ ਜੀ। ਠੀਕ ਹੈ ਨਿਸ਼ਾਨ ਬਾਈ।
ਕੋਈ ਇਹੋ ਜਿਹੀ ਗੱਲਬਾਤ ਨਹੀਂ, ਠੰਡੀ ਸੀਲ ਆ ਭਾਜੀ।
ਤੇ ਚਵਾਈ ਸੋਹਣੀ ਨਿਕਲੀ।
ਹਾਂਜੀ, ਚਵਾਈ ਇੱਕ ਨੰਬਰ ਨਿਕਲੀ ਭਾਜੀ।
ਠੀਕ ਹੈ, ਜੇਰ ਜੂਰ ਪ੍ਰੋਪਰ ਪੈ ਗਈ ਸੀ ਹੈ ਨਾ।
ਹਾਂਜੀ, ਜਰੇ ਉੱਪਰ ਆ ਗਈ ਭਾਜੀ।
ਠੀਕ ਹੈ ਵੀਰੇ।
ਮੁੱਠੀ ਵਾਲਾ ਥਣ ਲੱਗਾ ਕੱਲਾ ਕੱਲਾ ਭਾਜੀ, ਵਿੱਥਾਂ ਵਿਰਲਾਂ ਪੂਰੀਆਂ।
ਆਹ ਦੇਖੋ ਜੀ। ਠੀਕ ਆ, ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਤੇ ਐਨ ਤਸੱਲੀ ਬਖਸ਼ ਆ। ਤੇ ਸੂਆ ਜਿਹੜਾ ਦੋਸਤੋ ਪਹਿਲਾਂ ਸੂਈ ਆ। ਠੀਕ ਆ, ਤੇ ਕਿੰਨਾ ਕੁ ਬੌਲਾ ਕੱਢਿਆ ਇੱਕ ਟਾਈਮ ਨੂੰ ਹੁਣ ਜੀ?
ਇਹ ਵੀਰ ਜੀ 5 5 5.5 ਕਿਲੋ ਕੱਢਿਆ ਇੱਕ ਟਾਈਮ ਦਾ।
ਹੁਣ ਮਤਲਬ ਕਿ 8-10 ਕਿਲੋ ਹੋਵੇਗਾ, 11-12 ਕਿਲੋ।
ਨਹੀਂ, 8 10 ਕਿਲੋ, 11 12 ਕਿਲੋ ਆ। ਹਾਂਜੀ।
ਠੀਕ ਆ,
ਕੋਈ ਵੱਛੀ ਨੂੰ ਵੀ ਪਿਆਇਆ ਨਾ ਆਪਾਂ, ਵੱਛੇ ਨੂੰ ਸੱਚ।
ਠੀਕ, ਵੱਛੇ ਨੂੰ।
ਹਾਂਜੀ।
ਠੀਕ ਆ। ਹਵਾਨਾ ਜਿਹੜਾ ਦੋਸਤੋ ਬਿਲਕੁਲ ਫਿਕਸ ਹਵਾਨਾ ਹੈ। ਠੀਕ ਆ, ਆਹ ਵੇਖੋ, ਕਸਮੇ ਟੈਟ ਲੇਵੇ ਦੀ ਆਪਾਂ ਕਵਾਂਗੇ ਤੇ ਦੁੱਧ ਤੁਸੀਂ ਵੇਖ ਸਕਦੇ ਹੋ।
ਦੋ ਟਾਈਮ ਤਿੰਨ ਟਾਈਮ ਜਿੰਨੇ ਵੀ ਆਪਣੀ ਤਸੱਲੀ ਕਰਕੇ ਖੜ ਸਕਦਾ, ਆਪਾਂ ਉਵੇਂ ਨਹੀਂ ਡੰਗਰ ਦੇ ਸਕਦੇ ਕਿਸੇ ਨੂੰ। ਜਿਹਦਾ ਵੀ ਵੀਰ ਭਰਾ ਆਊਗਾ ਨਾ, ਤਸੱਲੀ ਦੋ ਤਿੰਨ ਡੰਗ ਚੋ ਕੇ ਤੇ ਫਿਰ ਖੜ ਸਕਦਾ।
ਬਿਲਕੁਲ।
ਹਾਂਜੀ।
ਖੋਲ ਕੇ ਨਿਸ਼ਾਨ ਪਈ ਇਹਨੂੰ।
ਜੋ ਕਵਾਂਗੇ ਵੀਰ ਜੀ ਉਹ ਹੋਊਗਾ।
ਠੀਕ ਹੈ ਜੀ। ਲਓ ਵੀ ਭਰਾਵੋ, ਵੀਰ ਨਿਸ਼ਾਨ ਦਾ ਭਾਵੇਂ ਦੋ ਟਾਈਮ ਚਲੋ ਤਿੰਨ ਟਾਈਮ, ਜਿੰਨਾ ਚਿਰ ਤੁਹਾਡੀ ਤਸੱਲੀ ਨਹੀਂ ਹੁੰਦੀਗੀ, ਪਾਸ ਨਹੀਂ ਹੁੰਦੀਗੀ ਤੁਹਾਡੇ ਪਸ਼ੂ, ਓਨਾ ਚਿਰ ਤੁਸੀਂ ਆ ਤਸੱਲੀ ਕਰ ਸਕਦੇ ਹੋ ਕਿਸੇ ਐਨੀਮਲ ਦੀ ਵੀ। ਠੀਕ ਹੈ। ਆਹ ਲਓ ਭਰਾਵੋ। ਠੀਕ ਆ, ਹਾਈਟ ਪੂਰੀ ਆ ਦੋਸਤੋ, ਵੈੜ ਪਹਿਲਾ ਸੂਆ ਸੂਈ ਆ। ਹਾਈਟ ਕੱਦ ਤੁਸੀਂ ਵੇਖੋਗੇ ਤਾਂ ਫੁੱਲ ਵੱਡੀ ਹਾਈਟ ਆ। ਠੀਕ ਆ ਜੀ, ਕੋਈ ਬਾਹਲੀ ਛੋਟੀ ਨਹੀਂ ਹੈਗੀ।
ਖੜੀ ਉਹ ਮੜਾ ਕਰੇ ਤਾਂ ਗਾਂ ਤੋਰਨੀ, ਫਿਰ ਉਹ ਇੱਥੇ ਅੰਦਰੋਂ ਘੁਮਾ ਲਈ ਫਿਰ।
ਅੰਦਰੋਂ ਤੋਂ ਇੱਥੋਂ ਘੁਮਾ ਦਾਂਗੇ ਬਾਈ ਥੋੜਾ ਜਿਹਾ। ਹਾਂ, ਕੋਈ ਗੱਲ।
ਦੋ ਵਾਰੀ ਘੁਮਾ ਲਾਂਗੇ ਚੱਲ।
ਲਓ ਵੀ ਮਿੱਤਰੋ, ਆਹ ਦੇਖੋ। ਠੀਕ ਆ, ਨਿਸ਼ਾਨ ਭਰਾ, ਕਿੰਨੀ ਕਹਿੰਦੀ ਫਿਰ ਡਿਮਾਂਡ?
ਇਹਦੇ ਵੀਰ ਜੀ 46,000।
46?
ਹਾਂਜੀ।
ਠੀਕ ਆ, 46,000 ਜਿਹੜੀ ਦੋਸਤੋ ਇਹਦੀ ਮੰਗ ਹੈਗੀ ਆ, ਡਿਮਾਂਡ, ਠੀਕ ਆ। ਤੇ ਦੁੱਧ ਵਧੀਆ ਚਵਾ ਦੂਗੀ ਵੈੜ। ਬਾਕੀ ਹੁਣ ਘੱਟੋ ਘੱਟ 11 12 ਬਿਲਕੁਲ ਜਿਹੜਾ ਬੌਲਾ ਉਹ ਤਿਆਰ ਹੈਗਾ ਇਹਦੇ ਥੱਲੇ। ਤੇ ਅਗਲੀ ਆਪਣੇ ਕੋਲ ਵੈੜ ਆ, ਇਹ ਵੀ ਸੂਈ?
ਹਾਂਜੀ, ਇਹ ਵੀਰ ਜੀ ਮਹੀਨੇ ਦੀ ਸੂਈ, ਮਗਰ ਵੱਛੀ ਜੋ ਤੇ 14 ਕਿਲੋ ਦੁੱਧ ਰੈਡੀ ਜੋ। ਆਪਣੀ ਤਸੱਲੀ ਕਰਕੇ ਖੜੇ, ਦੋ ਤਿੰਨ ਡੰਗ ਚੋ ਲੇ, ਲੀਟਰ ਮਾਰ ਕੇ ਦਵਾਂਗੇ।
ਹਾਂਜੀ,
14 ਕਿਲੋ ਨੈਟ ਦੁੱਧ ਇਹਦੇ ਥੱਲੇ ਤਿਆਰ ਆ।
14 ਕਿਲੋ।
ਹਾਂਜੀ।
ਠੀਕ ਹੈ ਜੀ। ਬਾਕੀ ਆਹ ਮੂੰਹ ਮੱਥੇ ਦੀ ਵੇਖੋ, ਮਗਰ ਵੱਛੀ ਇਹਦੇ। ਇੱਕ ਮਹੀਨਾ ਹੋ ਗਿਆ ਸਮਾਂ?
ਹਾਂਜੀ, ਇੱਕ ਮਹੀਨਾ ਹੋ ਗਿਆ ਪੂਰਾ ਸੂਈ ਨੂੰ।
ਇੱਕ ਮਹੀਨਾ ਭਰਾ, ਜਿਹੜਾ ਮਹੀਨਾ ਭਰਾਵਾ, ਸੌਰੀ, ਇੱਕ ਮਹੀਨਾ ਜਿਹੜਾ ਇੱਕ ਮੰਥ ਆ ਦੋਸਤੋ, ਉਹ ਜਿਹੜਾ ਹੋ ਗਿਆ ਪੂਰਾ ਇਹਨੂੰ ਸੂਈ ਨੂੰ। ਤੇ ਇਹ ਬੱਚਾ ਬਿਲਕੁਲ ਤੁਸੀਂ ਵੇਖ ਸਕਦੇ ਹੋ ਸਾਹਮਣੇ ਜਿਹੜਾ, ਠੀਕ ਹੈ ਜੀ।
ਮਗਰ ਵੱਛੀ ਆ।
ਆਹ ਵੱਛੀ ਆ, ਫੀਮੇਲ ਕਾਫ ਆ। ਤੇ
ਬਿਨਾਂ ਨਿਆਣੇ ਤੋਂ ਹੀ ਚੋਈ ਦੇ ਵੀਰ ਜੀ।
ਅੱਛਾ ਜੀ।
ਮਤਲਬ ਜੂੜ ਤੋਂ ਬਿਨਾਂ।
ਆਹੋ, ਬਿਨਾਂ ਜੂਟ ਰੱਸੀ ਤੋਂ।
ਹਾਂਜੀ।
ਠੀਕ ਆ। ਦੁੱਧ ਕਿੰਨਾ ਦੱਸਿਆ ਸੀ?
14 ਲੀਟਰ ਪੱਕਾ ਨੈਟ।
14 ਲੀਟਰ, 14 ਲੀਟਰ ਭਰਾਵੋ ਇਹਦੇ ਥੱਲੇ ਦੁੱਧ ਆ, ਠੀਕ ਆ। ਆਹ ਕਰੋ ਚੈੱਕ,
ਆ ਠੰਡੀ ਸਹੀ ਆ, ਕੋਈ ਇਹ
ਆਹ ਵੇਖੋ, ਠੀਕ ਆ।
ਜਿੱਦਾਂ ਮਰਜ਼ੀ ਭਾਈ ਬਹਿ ਜਾਓ, ਕੋਈ ਗੱਲ ਨਹੀਂ।
ਆਹ ਵੇਖੋ ਭਰਾਵੋ, ਇੱਧਰ ਦੇਖੋ ਜੀ।
ਸਵਾਲ ਨਹੀਂ ਪੈਦਾ ਹੁੰਦਾ ਭਾਈ, ਲੱਤ ਚੁੱਕ ਜੂਗੀ ਤੇ।
ਹਾਂ ਠੀਕ ਆ ਨਿਸ਼ਾਨ ਬਾਈ, ਖੁੱਲ ਗਈ ਇਹਨੂੰ ਵੀ, ਠੀਕ ਆ। ਬਾਕੀ ਹੈ ਠੰਡੀ ਧੀਰੀ ਆ, ਸਿੰਗ ਸੁੰਗ ਹੈਗੇ, ਬਾਕੀ ਹੈ ਠੰਡੀ ਆ। ਲਓ ਵੀ, ਠੀਕ ਆ। ਇਹਦਾ ਮੁੱਲ ਕਿੰਨਾ ਦੱਸਿਆ ਵੀਰ?
ਵੀਰ ਜੀ 35,000।
35,000।
ਹਾਂਜੀ, ਆਪਾਂ ਜਾਇਜ਼ ਹੀ ਮੁੱਲ ਕੀਤੇ, ਤੁਹਾਨੂੰ ਪਤਾ ਭਾਜੀ ਕਿਸੇ ਚੀਜ਼ ਡੰਗਰ ਦਾ ਨਹੀਂ ਆਪਾਂ ਵੱਧ ਮੁੱਲ ਕੀਤਾ, ਬਿਲਕੁਲ ਜਾਇਜ਼ ਕੀਤੇ ਆ।
ਬਿਲਕੁਲ ਬਿਲਕੁਲ, ਨਹੀਂ ਜੈਨੂਅਨ ਮੁੱਲ ਆ, ਜਾਇਜ਼ ਹੀ ਆ।
ਹਾਂਜੀ।
ਤੇ ਬਾਕੀ ਚਵਾਈਆਂ ਚੁਵਾਈਆਂ ਸਾਰਿਆਂ ਦੀਆਂ ਬੈਸਟ ਆ।
ਚਵਾਈਆਂ ਭਾਜੀ ਇੱਕ ਨੰਬਰ ਆ। ਆਪਾਂ ਤਸੱਲੀ ਕਰਾ ਕੇ ਅਗਲੇ ਵੀਰ ਭਰਾ ਦੀ ਦੇਵਾਂਗੇ, ਉਦਾਂ ਨਹੀਂ ਆਪਾਂ ਡੰਗਰ ਦਿੰਦੇ। ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ, ਉਹ ਅਗਲੇ ਦੀ ਸਾਈ ਬਿਆਨਾ ਕਰ ਲਏ ਆਪਣੇ ਨਾਲ।
ਬਿਲਕੁਲ।
ਹਾਂਜੀ, ਜੋ ਆਪਾਂ ਦੱਸਾਂਗੇ ਉਹ ਹੋਊਗਾ।
ਤੇ ਨਿਸ਼ਾਨ ਭਾਈ ਜੀ, ਤੇ ਸੰਪਰਕ ਨੰਬਰ ਆਪਣੇ ਵੀਰ?
70876 74417।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਨਿਸ਼ਾਨ ਸਿੰਘ, ਪਿੰਡ ਰਸੂਲਪੁਰ ਨਹਿਰਾਂ ਹੈਗਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਐਨੀਮਲ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਤੇ ਆ, ਤਿੰਨ ਵਹਿੜਾਂ, ਇੱਕ ਮੱਝ ਸੀਗੀ ਦੋਸਤੋ, ਠੀਕ ਆ, ਤੇ ਇੱਕ ਮਾਲੀ ਆ ਨੀਲੀ ਰਾਵੀ ਦਾ। ਤੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਨਿਸ਼ਾਨ ਤੋਂ ਲਈ ਆ। ਜਿਹੜੇ ਪਸ਼ੂ ਤੁਹਾਨੂੰ ਪਸੰਦ ਲੱਗਾ ਜਾਂ ਪਸੰਦ ਆਵੇ, ਉਸ ਦੀ ਜਿਹੜੀ ਗੱਲਬਾਤ ਆ ਤੁਸੀਂ ਇਹਨਾਂ ਦਿੱਤੇ ਹੋਏ ਨੰਬਰਾਂ ਤੇ ਕਰ ਸਕਦੇ ਹੋ, ਠੀਕ ਹੈ ਜੀ। ਮਿਲਦੇ ਹਾਂ ਬਾਕੀ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਨੇ।